ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਇੰਪੋਰਟੈਂਟ ਮੇਰਾ ਟੌਪਿਕ ਹੈ ਔਰ ਮੇਰੇ ਦਿਲ ਦੀ ਇੱਕ ਆਵਾਜ਼ ਹੈ, ਜਿਹਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਇਹ ਜਿਹੜਾ ਟੌਪਿਕ ਹੈ ਮੇਰਾ ਅੱਜ ਦਾ, ਸਰਦਾਰ ਹਰਜੀਤ ਸਿੰਘ ਜੀ ਸੱਜਣ, ਜੋ ਕੈਨੇਡੀਅਨ ਡਿਫੈਂਸ ਮਿਨਿਸਟਰ ਨੇ, ਉਹਨਾਂ ਦੇ ਰੀਸੈਂਟ ਇੰਡੀਅਨ ਦੌਰੇ ਦੇ ਬਾਰੇ ਹੈ। ਮੈਨੂੰ ਬਹੁਤ ਹੀ ਜ਼ਿਆਦਾ ਖਰਾਬ ਲੱਗ ਰਿਹਾ ਹੈ ਇਹ ਸੋਚ ਕੇ ਕਿ ਜਦੋਂ ਸਰਦਾਰ ਹਰਜੀਤ ਸਿੰਘ ਜੀ ਸੱਜਣ ਹਿੰਦੁਸਤਾਨ ਦੇ ਦੌਰੇ ਤੇ ਆਏ ਸੀ, ਤਾਂ ਉਹ ਇਹ ਸੋਚ ਕੇ ਆਏ ਸੀ ਕਿ ਮੈਂ ਇੱਕ ਸਿੱਖ ਹਾਂ ਔਰ ਸਿੱਖਾਂ ਦਾ ਸਭ ਤੋਂ ਇੰਪੋਰਟੈਂਟ ਰਿਲੀਜੀਅਸ ਪਲੇਸ ਜਿਹੜਾ ਹੈਗਾ ਹਰਿਮੰਦਰ ਸਾਹਿਬ ਜੀ ਨੇ, ਤਾਂ ਉਹ ਉਹਨਾਂ ਦੇ ਦਰਸ਼ਨ ਕਰਨ ਲਈ ਹਿੰਦੁਸਤਾਨ ਆਏ ਸੀ। ਔਰ ਉਹਨਾਂ ਦੇ ਆਉਣ ਤੇ ਜੋ ਕਈ ਗੁੱਟਾਂ ਨੇ ਬਹੁਤ ਹੀ ਅਲੱਗ-ਅਲੱਗ ਪਬਲਿਸਿਟੀ ਲੈਣ ਲਈ ਅਲੱਗ-ਅਲੱਗ ਸਟੇਟਮੈਂਟਸ ਦਿੱਤੇ ਨੇ, ਤਾਂ ਮੈਂ ਅੱਜ ਉਹਨਾਂ ਸਾਰਿਆਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ। ਸਰਦਾਰ ਹਰਜੀਤ ਸਿੰਘ ਸੱਜਣ ਇੱਕ ਕੈਨੇਡੀਅਨ ਸਿਟੀਜ਼ਨ ਨੇ ਔਰ ਉਹ ਉੱਥੇ ਦੀ ਡਿਫੈਂਸ ਮਿਨਿਸਟਰੀ ਨੂੰ ਮੈਨੇਜ ਕਰਦੇ ਨੇ, ਜੋ ਕਿ ਦੁਨੀਆ ਦੇ ਵਿੱਚ ਬਹੁਤ ਹੀ ਇੰਪੋਰਟੈਂਟ ਪੋਜੀਸ਼ਨ ਨੂੰ ਬਿਲੋਂਗ ਕਰਦੇ ਨੇ। ਸਾਨੂੰ ਇਹ ਸੋਚ ਕੇ ਬਹੁਤ ਹੀ ਜ਼ਿਆਦਾ ਗਰਵ ਮਹਿਸੂਸ ਹੋਣਾ ਚਾਹੀਦਾ ਹੈ ਕਿ ਸਾਡਾ ਸਿੱਖ ਬ੍ਰਦਰ ਇੱਕ ਇੱਦਾਂ ਦੀ ਬਹੁਤ ਹੀ ਇੰਪੋਰਟੈਂਟ ਪੋਜੀਸ਼ਨ ਤੇ ਇੱਕ ਸਿੱਖ ਹੈ ਔਰ ਇੱਕ ਇੰਗਲਿਸ਼ ਕੰਟਰੀ ਦੇ ਵਿੱਚ ਜੋ ਹੈ ਉਹਨਾਂ ਦੀ ਇਹ ਪੋਜੀਸ਼ਨ ਪਰਮਾਤਮਾ ਨੇ ਉਹਨਾਂ ਨੂੰ ਬਖਸ਼ੀ ਹੈ। ਮੈਂ ਬਹੁਤ ਹੀ ਕੀਨਲੀ, ਬਹੁਤ ਹੀ ਕਲੋਜ਼ਲੀ ਉਹਨਾਂ ਦੀ ਵਿਜ਼ਿਟ ਨੂੰ ਮੈਂ ਵਾਚ ਕੀਤਾ ਔਰ ਉਹਨਾਂ ਦੇ ਆਉਣ ਤੇ ਔਰ ਉਹਨਾਂ ਦੇ ਜਾਣ ਦੇ ਬਾਅਦ ਦੇ ਸਾਰੇ ਹੀ ਚੀਜ਼ਾਂ ਨੂੰ ਮੈਂ ਹਾਲੇ ਤੱਕ ਦੇਖ ਰਹੀ ਹਾਂ ਔਰ ਮੈਨੂੰ ਮਜਬੂਰਨ ਇੱਕ ਵੀਡੀਓ ਬਣਾ ਕੇ, ਰਿਕਾਰਡ ਕਰਕੇ ਤੁਹਾਡੇ ਤੱਕ ਮੈਸੇਜ ਦੇਣਾ ਪੈ ਰਿਹਾ ਹੈ ਕਿ ਭਰਾਵੋ, ਤੁਸੀਂ ਜਿਹੜੇ ਵੀ ਗੁੱਟ ਤੋਂ ਬਿਲੋਂਗ ਕਰਦੇ ਹੋ, ਤੁਸੀਂ ਜੋ ਵੀ ਸੰਸਥਾ ਨੂੰ ਬਿਲੋਂਗ ਕਰਦੇ ਹੋ, ਚਾਹੇ ਤੁਸੀਂ ਖਾਲਿਸਤਾਨੀ ਸੰਸਥਾ ਨੂੰ ਬਿਲੋਂਗ ਕਰਦੇ ਹੋ ਜਾਂ ਤੁਸੀਂ ਕਿਸੇ ਵੀ ਤਰੀਕੇ ਦੀ ਕੋਈ ਵੀ ਗੱਲ ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਦੇਖੀਏ ਕਿ ਸਾਡਾ ਸਰਦਾਰ ਭਰਾ ਇੱਕ ਦੂਸਰੀ ਕੰਟਰੀ ਦਾ ਸਿਟੀਜ਼ਨ ਹੈ, ਉੱਥੇ ਦੀ ਬਹੁਤ ਹੀ ਇੰਪੋਰਟੈਂਟ ਪੋਜੀਸ਼ਨ ਤੋਂ ਇਹ ਸਾਡੀ ਕੰਟਰੀ ਦੇ ਵਿੱਚ ਆਇਆ ਹੈ, ਤਾਂ ਸਾਡੀ ਕੰਟਰੀ ਦੀ ਜੋ ਹਿੰਦੁਸਤਾਨ ਦੀ ਗਵਰਨਮੈਂਟ ਹੈ, ਨੈਚੁਰਲ ਹੈ ਕਿ ਜਦੋਂ ਵੀ ਕੋਈ ਬਹੁਤ ਇੰਪੋਰਟੈਂਟ ਮਿਨਿਸਟਰ ਇੰਡੀਆ ਦੇ ਵਿੱਚ ਆਉਂਦਾ ਹੈ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਜਾਂਦਾ ਹੈ, ਤਾਂ ਉਹਨਾਂ ਦਾ ਬਹੁਤ ਹੀ ਇੰਪੋਰਟੈਂਟ ਸਵਾਗਤ ਕੀਤਾ ਜਾਂਦਾ ਹੈ, ਕਿਉਂਕਿ ਉਹ VVIP person ਹੁੰਦੇ ਨੇ। ਉਹਨਾਂ ਨੂੰ ਸਪੈਸ਼ਲ ਸਿਕਿਉਰਿਟੀ ਅਰੇਂਜਮੈਂਟਸ ਔਰ ਉਹਨਾਂ ਦੀ ਕੰਟਰੀ ਦੇ ਹਿਸਾਬ ਨਾਲ ਉਹਨਾਂ ਦੀ ਜੋ ਹੈ welcome ਦਿੱਤੀ ਜਾਂਦੀ ਹੈ। ਉਹਨਾਂ ਦੀ ਇਮੀਡੀਏਟ ਵਿਜ਼ਿਟ ਦੇ ਟਾਈਮ ਹੀ ਮੈਂ ਦੇਖਿਆ ਕਿ ਬਹੁਤ ਸਾਰੇ ਲੋਕਾਂ ਨੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ।
ਮੈਨੂੰ ਇਹ ਸੋਚ ਕੇ ਬਿਲਕੁਲ ਹੈਰਾਨੀ ਨਹੀਂ ਹੋਈ, ਕਿਉਂਕਿ ਪੰਜਾਬ ਦੇ ਵਿੱਚ ਔਰ ਪੰਜਾਬ ਦੇ ਬਾਹਰ ਵਾਲੀ ਕੰਟਰੀਆਂ ਦੇ ਵਿੱਚ ਬਾਹਰ ਵਸਣ ਵਾਲੇ ਲੋਕਾਂ ਦਾ, ਜੋ 84 ਦੇ ਰਾਇਟਸ ਤੋਂ ਬਾਅਦ ਬਾਹਰ ਗਏ ਨੇ, ਉਹਨਾਂ ਦਾ ਇੱਕ ਡ੍ਰੀਮ ਹੈ ਖਾਲਿਸਤਾਨ ਬਣਾਉਣ ਦਾ। ਤਾਂ ਉਹ ਉਹਨਾਂ ਦੇ ਸਪੋਰਟਰ ਹੋ ਸਕਦੇ ਨੇ ਜਾਂ ਉਹਨਾਂ ਦੇ ਰਿਸ਼ਤੇਦਾਰ ਹੋ ਸਕਦੇ ਨੇ ਜਾਂ ਉਹਨਾਂ ਦੀ ਕਹਿਣ ਦੇ ਤੌਰ ਤੇ ਉਹਨਾਂ ਨੇ ਜ਼ਰੂਰ ਉਹ ਨਾਅਰੇ ਲਾਏ ਹੋਣਗੇ। ਪਰ ਉਹਦੇ ਬਾਅਦ 'ਚ, ਉਹਨਾਂ ਦੇ ਜਾਣ ਦੇ ਬਾਅਦ 'ਚ ਜੋ ਵੀ ਵੀਡੀਓਜ਼ ਮੈਂ ਦੇਖ ਰਹੀ ਹਾਂ, ਮੈਨੂੰ ਬੜਾ ਅਜੀਬ ਫੀਲ ਹੋ ਰਿਹਾ ਹੈ ਕਿ ਜਦੋਂ ਅਸੀਂ ਕਿਸੇ ਵੀ ਕੰਟਰੀ ਦੇ ਵਿੱਚ ਸਿਟੀਜ਼ਨਸ਼ਿਪ ਓਥ ਲੈਂਦੇ ਹਾਂ ਪਾਸਪੋਰਟ ਮਿਲਣ ਤੋਂ ਪਹਿਲੇ, ਤਾਂ ਅਸੀਂ ਕਸਮ ਖਾਂਦੇ ਹਾਂ ਕਿ ਅਸੀਂ ਇਸ ਕੰਟਰੀ ਦੇ ਰੂਲਸ, ਰੈਗੂਲੇਸ਼ਨ ਔਰ ਇਹਨਾਂ ਦੀ ਜੋ ਵੀ ਸੀਕ੍ਰੇਟ ਇਨਫੋਰਮੇਸ਼ਨ ਹੈ, ਅਸੀਂ ਹਾਈਡ ਕਰਾਂਗੇ ਔਰ ਉਹ ਸਾਡਾ ਸਭ ਤੋਂ ਇੰਪੋਰਟੈਂਟ ਟਾਈਮ ਹੁੰਦਾ ਹੈ ਜਦੋਂ ਅਸੀਂ ਕਸਮ ਲੈਂਦੇ ਹਾਂ। ਔਰ ਇਸ ਚੀਜ਼ ਨੂੰ ਬਹੁਤ ਹੀ ਨਜ਼ਦੀਕੀ ਨਾਲ ਅਸੀਂ ਸਾਰੇ ਵਾਚ ਕਰ ਚੁੱਕੇ ਹਾਂ ਕਿ ਜਦੋਂ ਕੋਈ ਵੀ ਇਨਸਾਨ ਕਿਸੇ ਦੂਸਰੀ ਕੰਟਰੀ ਦੇ ਪਾਸਪੋਰਟ ਹੋਲਡਰ ਹੁੰਦਾ ਹੈ ਜਾਂ ਸਿਟੀਜ਼ਨ ਬਣ ਜਾਂਦਾ ਹੈ, ਤਾਂ ਉਹਨਾਂ ਨੂੰ ਕਿੰਨਾ ਪ੍ਰਾਊਡ ਹੋ ਜਾਂਦਾ ਹੈ ਆਪਣੀ ਸਿਟੀਜ਼ਨਸ਼ਿਪ ਤੇ ਹੀ। ਤਾਂ ਸਰਦਾਰ ਹਰਜੀਤ ਸਿੰਘ ਜੀ ਸੱਜਣ, ਜੋ ਕਿ ਕੈਨੇਡਾ ਦੇ ਡਿਫੈਂਸ ਮਿਨਿਸਟਰ ਨੇ, ਤਾਂ ਉਹਨਾਂ ਦੀ ਸਭ ਤੋਂ ਪਹਿਲੀ ਪੋਜੀਸ਼ਨ ਤਾਂ ਉਹੀ ਹੈ ਕਿ ਉਹ ਕੈਨੇਡੀਅਨ ਸਿਟੀਜ਼ਨ ਹੀ ਨਹੀਂ, ਉੱਥੇ ਦੀ ਬਹੁਤ ਹੀ ਇੱਕ ਇੰਪੋਰਟੈਂਟ ਪੋਜੀਸ਼ਨ ਨੂੰ ਮੇਨਟੇਨ ਕਰ ਰਹੇ ਨੇ। ਤਾਂ ਕਮ ਸੇ ਕਮ ਅਸੀਂ ਅਗਰ ਹੋਰ ਕੁਝ ਨਹੀਂ ਸੋਚਦੇ, ਤਾਂ ਸਾਨੂੰ ਫਕਰ ਦੇ ਨਾਲ ਉਹਨਾਂ ਦੀ ਉਸ ਪੋਜੀਸ਼ਨ ਦੀ ਰਿਸਪੈਕਟ ਕਰਦੇ ਹੋਏ ਸਾਨੂੰ ਉਹਨਾਂ ਤੇ ਲੱਗ ਰਹੇ ਸਾਰੇ ਹੀ ਇਲਜ਼ਾਮਾਂ ਨੂੰ ਬੰਦ ਕਰਨਾ ਚਾਹੀਦਾ ਹੈ, ਜੋ ਕਿ ਅਸੀਂ ਉਹਨਾਂ ਤੇ ਬਲੇਮ ਲਗਾ ਰਹੇ ਹਾਂ ਕਿ ਉਹ ਖਾਲਿਸਤਾਨ ਦੇ ਸਪੋਰਟਰ ਨੇ। ਜਦੋਂ ਤੱਕ ਉਹ ਕੈਨੇਡਾ ਦੀ ਡਿਫੈਂਸ ਮਿਨਿਸਟਰੀ 'ਚ ਹੈਗੇ ਨੇ, ਉਹ ਕਿਸੇ ਵੀ ਕੰਟਰੀ ਨੂੰ ਕਿਸੇ ਵੀ ਟਾਈਪ ਦੀ ਕੋਈ ਵੀ ਹੈਲਪ ਆਪਣੀ ਕੰਟਰੀ ਦੇ ਬਾਕੀ ਮਿਨਿਸਟਰਾਂ ਦੇ ਔਰ ਕੰਟਰੀ ਦੇ ਰੂਲਸ ਐਂਡ ਰੈਗੂਲੇਸ਼ਨ ਤੋਂ ਬਿਨਾਂ ਨਹੀਂ ਕਰ ਸਕਦੇ। ਤਾਂ ਫਿਰ ਤੁਸੀਂ ਉਹਨਾਂ ਦੀ ਪੋਜੀਸ਼ਨ ਨੂੰ, ਉਹਨਾਂ ਦੀ ਜੋ ਆਪਣੀ ਕੰਟਰੀ ਲਈ, ਆਪਣੀ ਪੋਜੀਸ਼ਨ ਲਈ ਜੋ ਉਹਨਾਂ ਦੀ ਡਿਊਟੀ ਹੈ, ਉਹਦੇ ਤੇ ਤੁਸੀਂ ਉਂਗਲੀ ਉਠਾਉਣ ਲਈ ਦੂਸਰੀ ਕੰਟਰੀਆਂ ਨੂੰ ਕਿਉਂ ਮਜਬੂਰ ਕਰਦੇ ਹੋ? ਇਹ ਕੀ ਇਹੀ ਕਾਫੀ ਨਹੀਂ ਕਿ ਉਸ ਪੋਜੀਸ਼ਨ ਨੂੰ ਬਿਲੋਂਗ ਕਰ ਰਹੇ ਨੇ, ਜੋ ਪੋਜੀਸ਼ਨ ਕਦੀ ਹਿੰਦੁਸਤਾਨ ਦੇ ਵਿੱਚ ਸਰਦਾਰਾਂ ਦੇ ਕੋਲ ਹੋਇਆ ਕਰਦੇ ਸੀ, ਤਾਂ ਅੱਜ ਸਾਡੇ ਕੋਲ ਨਹੀਂ ਨੇ, ਤਾਂ ਉਹਨਾਂ ਨੂੰ ਦੂਸਰੀਆਂ ਕੰਟਰੀਆਂ ਦੇ ਵਿੱਚ ਪਰਮਾਤਮਾ ਨੇ ਉਹ ਰੁਤਬਾ ਬਖਸ਼ਿਆ ਹੈ ਕਿ ਉਹ ਬਹੁਤ ਹੀ ਵੱਡੀ ਜਗ੍ਹਾ ਤੇ ਅੱਜ ਆ ਕੇ ਬੈਠੇ ਨੇ। ਮੇਰੇ ਇਹ ਗੱਲ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਉਹਨਾਂ ਨੇ ਵਿਜ਼ਿਟ ਕੀਤਾ, ਤਾਂ ਪੰਜਾਬ ਦੇ ਚੀਫ ਮਿਨਿਸਟਰ ਨੇ ਵੀ ਉਹਨਾਂ ਦਾ ਵਿਰੋਧ ਕੀਤਾ, ਕਿਉਂਕਿ ਨਾਅਰੇ ਔਰ ਨਿਊਜ਼ ਇਸ ਤਰ੍ਹਾਂ ਦੀ ਫੈਲੀ ਹੋਈ ਸੀ ਕਿ ਇਹ ਖਾਲਿਸਤਾਨ ਦੇ ਸਪੋਰਟਰ ਨੇ ਔਰ ਕੋਈ ਵੀ ਕਰੰਟ ਗਵਰਨਮੈਂਟ ਇਹ ਨਹੀਂ ਚਾਹੁੰਦੀ ਕਿ ਉਹਨਾਂ ਦੀ ਕੰਟਰੀ ਦੇ ਵਿੱਚ ਜਿਹੜਾ ਹੈ ਡਿਵੀਜ਼ਨ ਹੋਏ। ਉਸ ਹਿਸਾਬ ਨਾਲ ਅਗਰ ਉਹਨਾਂ ਨੇ ਬਾਇਕਾਟ ਵੀ ਕੀਤਾ ਹੋਏ, ਤਾਂ ਵੀ ਸਰਦਾਰ ਹਰਜੀਤ ਸਿੰਘ ਸੱਜਣ, ਜੋ ਕਿ ਇੱਕ ਬਹੁਤ ਹੀ ਜ਼ਿਆਦਾ ਸਮਝਦਾਰ ਇਨਸਾਨ ਨੇ, ਉਹਨਾਂ ਨੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਪਹਿਲੇ ਹੀ ਦਿਨ ਇਹ ਚੀਜ਼ ਕਹੀ ਸੀ ਕਿ ਮੈਂ ਇੱਕ ਸਿੱਖ ਹਾਂ, ਸਿੱਖ ਵਿਸ਼ਵਾਸ ਰੱਖਣਾ, ਸਿੱਖੀ 'ਚ ਵਿਸ਼ਵਾਸ ਰੱਖਦਾ ਹਾਂ ਔਰ ਮੇਰੇ ਧਰਮ ਦਾ ਸਭ ਤੋਂ ਇੰਪੋਰਟੈਂਟ ਰਿਲੀਜੀਅਸ ਪਲੇਸ ਜਿਹੜੀ ਹੈ ਹਰਮੰਦਰ ਸਾਹਿਬ ਹੈ, ਤਾਂ ਮੈਂ ਆਪਣਾ ਸਜਦਾ ਕਰਨ ਆਪਣੇ ਜਿਹੜਾ ਹੈ ਹੋਲੀ ਪਲੇਸ ਤੇ ਆਇਆ ਹਾਂ। ਮੈਂ ਇੱਕ ਕੈਨੇਡਾ ਦਾ ਡਿਫੈਂਸ ਮਿਨਿਸਟਰ ਹਾਂ ਔਰ ਕੈਨੇਡਾ ਕਿਸੇ ਵੀ ਕੰਟਰੀ ਨੂੰ ਤੋੜਨ 'ਚ ਵਿਸ਼ਵਾਸ ਨਹੀਂ ਰੱਖਦਾ, ਜੋੜਨ 'ਚ ਵਿਸ਼ਵਾਸ ਰੱਖਦਾ ਹੈ। ਔਰ ਉਹਨਾਂ ਨੇ ਉਹ ਸਪੀਚ ਇੰਗਲਿਸ਼ 'ਚ ਦਿੱਤੀ ਕਿਉਂਕਿ ਉਹ ਇੰਗਲਿਸ਼ ਕੰਟਰੀ ਤੋਂ ਬਿਲੋਂਗ ਕਰਦੇ ਨੇ। ਉਹ ਇੱਕ ਵੀ ਇਦਾਂ ਦਾ ਅਕਸ਼ਰ ਵੱਧ ਔਰ ਘੱਟ ਨਹੀਂ ਬੋਲ ਸਕਦੇ ਸੀ ਜੋ ਉਹਨਾਂ ਦੀ ਰੈਪੂਟੇਸ਼ਨ ਔਰ ਉਹਨਾਂ ਦੀ ਕੰਟਰੀ ਦੇ ਰੂਲਸ ਔਰ ਰੈਗੂਲੇਸ਼ਨ ਦੇ ਹਿਸਾਬ ਨਾਲ ਗਲਤ ਜਾਏ। ਪਰ ਉਹਨਾਂ ਦੀ ਉਸ ਚੀਜ਼ ਨੂੰ ਵੀ ਗਲਤ ਢੰਗ ਨਾਲ ਅਸੀਂ ਅੱਜ ਵੀਡੀਓ ਬਣਾ ਕੇ ਪਾ ਰਹੇ ਹਾਂ ਕਿ ਉਹ ਖਾਲਿਸਤਾਨ ਦੇ ਸਪੋਰਟਰ ਨੇ ਔਰ ਉਹ ਖਾਲਿਸਤਾਨ ਬਣਾਉਣ ਲਈ ਇੰਡੀਆ ਦੇ ਵਿੱਚ ਆਏ ਸੀ। ਉਹਨਾਂ ਦੀ ਜੋ ਇਹ ਪਬਲਿਸਿਟੀ ਕੀਤੀ ਜਾ ਰਹੀ ਹੈ, ਇਹ ਉਹਨਾਂ ਦੀ ਆਪਣੀ ਜੌਬ ਜੋ ਉਹ ਕਰਦੇ ਨੇ, ਜੋ ਕਿ ਡਿਫੈਂਸ ਮਿਨਿਸਟਰੀ 'ਚ ਨੇ, ਬਹੁਤ ਹੀ ਬਹੁਤ ਹੀ ਸੀਕ੍ਰੇਟਿਵ ਔਰ ਇੰਪੋਰਟੈਂਟ ਅਹੁਦਾ ਹੁੰਦਾ ਜੋ ਉਹ ਬਿਲੋਂਗ ਕਰ ਰਹੇ ਨੇ। ਤਾਂ ਅਗਰ ਅਸੀਂ ਇਦਾਂ ਦੀਆਂ ਗੱਲਾਂ ਕਰਾਂਗੇ ਤਾਂ ਦੁਨੀਆ ਹੋ ਸਕਦਾ ਹੈ ਉਹਨਾਂ ਨੂੰ ਸ਼ੱਕ ਦੀ ਨਜ਼ਰਾਂ ਨਾਲ ਦੇਖੇ। ਉਹ ਬਾਅਦ 'ਚ ਕੁਝ ਵੀ ਕਰ ਸਕਦੇ ਨੇ। ਹੋ ਸਕਦਾ ਹੈ ਕਿ ਕੈਨੇਡਾ ਸਪੋਰਟ ਕਰੇ ਖਾਲਿਸਤਾਨ ਨੂੰ, ਪਰ ਸਾਨੂੰ ਸਾਡੀ ਇਹ ਡਿਊਟੀ ਬਣਦੀ ਹੈ ਕਿ ਸਾਡੇ ਭਰਾ ਦੇ ਉੱਤੇ ਅਸੀਂ ਕਿਸੇ ਵੀ ਤਰੀਕੇ ਦੀ ਉਦਾਂ ਦੀ ਉਂਗਲ ਨਾ ਉਠਾਈਏ ਕਿ ਦੁਨੀਆ ਉਹਨਾਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖੇ। ਮੇਰੀ ਤੁਹਾਡੇ ਸਾਰਿਆਂ ਦੇ ਅੱਗੇ ਇੱਕ ਰਿਕੁਐਸਟ ਹੈ ਕਿ ਉਹਨਾਂ ਦੀ ਸਪੀਚਸ ਨੂੰ, ਉਹਨਾਂ ਦੇ ਇੱਕ ਇੱਕ ਵਰਡ ਨੂੰ ਕਾਊਂਟ ਕਰਕੇ ਆਪਣੇ ਹਿਸਾਬ ਦੇ ਵਿੱਚ ਰੱਖਿਆ ਜਾਏ ਕਿ ਉਹਨਾਂ ਨੇ ਕੀ ਕਿਹਾ ਸੀ ਕਿ ਅਸੀਂ ਜੋੜਨ 'ਚ ਵਿਸ਼ਵਾਸ ਰੱਖਦੇ ਹਾਂ, ਅਸੀਂ ਤੋੜਨ 'ਚ ਵਿਸ਼ਵਾਸ ਨਹੀਂ ਰੱਖਦੇ। ਮੇਰੀ ਇੰਡੀਅਨ ਵਿਜ਼ਿਟ ਸਭ ਤੋਂ ਇੰਪੋਰਟੈਂਟ ਵਿਜ਼ਿਟ ਹੈ ਕਿਉਂਕਿ ਮੈਂ ਆਪਣੇ ਗੁਰੂ ਦੇ ਅੱਗੇ, ਆਪਣੇ ਮੰਦਿਰ ਜੋ ਹਰਮੰਦਿਰ ਸਾਹਿਬ ਨੇ, ਉਹਨਾਂ ਦੇ ਅੱਗੇ ਸਜਦਾ ਕਰਨ ਲਈ ਆਇਆ ਹਾਂ। ਮੇਰੀ ਵਿਜ਼ਿਟ ਦਾ ਸਿਰਫ ਇੱਕ ਹੀ ਇਹ ਇੰਪੋਰਟੈਂਟ ਰੀਜ਼ਨ ਹੈ ਕਿ ਮੈਂ ਇੱਥੇ ਆਇਆ ਹਾਂ। ਉਹਦੇ ਬਾਵਜੂਦ ਅਗਰ ਤੁਹਾਨੂੰ ਇਹ ਗੱਲ ਸਮਝ ਨਹੀਂ ਆਉਂਦੀ ਤਾਂ ਹੱਥ ਜੋੜ ਕੇ ਤੁਹਾਡੇ ਅੱਗੇ ਪ੍ਰਾਰਥਨਾ ਹੈ ਕਿ ਇਸ ਚੀਜ਼ ਨੂੰ ਸਮਝੋ ਔਰ ਸਰਦਾਰ ਹਰਜੀਤ ਸਿੰਘ ਦੀ ਜੋ ਵੀ ਰੈਪੂਟੇਸ਼ਨ ਹੈ, ਜੋ ਵੀ ਡਿਊਟੀ ਪ੍ਰਮਾਤਮਾ ਨੇ ਉਹਨਾਂ ਨੂੰ ਬਖਸ਼ੀ ਹੈ, ਜੋ ਰੁਤਬਾ, ਜੋ ਮਕਾਮ ਉਹਨਾਂ ਨੂੰ ਬਖਸ਼ਿਆ ਹੈ, ਉਹਦੇ ਤੇ ਕੋਈ ਵੀ ਉਂਗਲ ਉਠਾਉਣ ਲਈ ਦੁਨੀਆ ਨੂੰ ਮਜਬੂਰ ਨਾ ਕਰੋ, ਕਿਉਂਕਿ ਅਸੀਂ ਤਾਂ ਮਜਬੂਰ ਹੋ ਚੁੱਕੇ ਹਾਂ, ਅਸੀਂ ਉਂਗਲੀ ਕਰਨੋਂ ਹਟਦੇ ਹੀ ਨਹੀਂ ਹਾਂ। ਪਰ ਇੱਕ ਵਾਰ ਉਹਦੇ ਦਿਲ ਦੀ ਵੀ ਆਵਾਜ਼ ਵੀ ਸੁਣ ਲਓ ਕਿ ਉਹ ਕੀ ਨੇ, ਉਹਨਾਂ ਨੇ ਕੀ ਕਿਹਾ। ਚਾਹੇ ਉਹਨਾਂ ਦੀ ਉਹ ਵਿਜ਼ਿਟ ਗਵਰਨਮੈਂਟ ਵੱਲੋਂ ਵਿਜ਼ਿਟ ਸੀ, ਕਿਉਂਕਿ ਉਹ ਬਹੁਤ ਵੱਡੀ ਅਹੁਦੇ ਨੂੰ ਬਿਲੋਂਗ ਕਰਦੇ ਨੇ, ਤਾਂ ਉਹਨਾਂ ਦੀ ਸਿਕਿਉਰਿਟੀ ਸਿਸਟਮ, ਉਹਨਾਂ ਦੇ ਜੋ ਵੀ ਵਰਡ ਹੈ, ਵਰਡ ਟੂ ਵਰਡ ਰਿਕਾਰਡ ਹੋਏ ਨੇ। ਤਾਂ ਇੱਕ ਰਿਕੁਐਸਟ ਹੈ, ਪਲੀਜ਼ ਇਦਾਂ ਦਾ ਕੋਈ ਵੀ ਬਿਆਨ ਨਾ ਦਿਓ, ਇਦਾਂ ਦੀ ਕੋਈ ਵੀ ਵੀਡੀਓ ਨਾ ਬਣਾਓ ਜਿਹਦੇ ਨਾਲ ਸਾਡਾ ਬ੍ਰਦਰ ਸ਼ੱਕ ਦੀ ਨਜ਼ਰ 'ਚ ਆਏ। ਜੋ ਹੋਣਾ ਹੋਏਗਾ ਉਹ ਹੋਏਗਾ, ਪਰ ਕਿਸੇ ਨੂੰ ਵੀ ਟਾਰਗੇਟ ਨਾ ਕੀਤਾ ਜਾਵੇ, ਕਿਉਂਕਿ ਮੈਂ ਬਹੁਤ ਹੀ ਜ਼ਿਆਦਾ ਰਿਸਪੈਕਟ ਕਰਦੀ ਹਾਂ ਔਰ ਬਹੁਤ ਹੀ ਜ਼ਿਆਦਾ ਪ੍ਰਾਊਡ ਫੀਲ ਕਰਦੀ ਹਾਂ ਸਰਦਾਰ ਹਰਜੀਤ ਸਿੰਘ ਸੱਜਣ ਔਰ ਦੁਨੀਆ ਦੇ ਕਿਸੇ ਵੀ ਕੰਟਰੀ ਦੇ ਵਿੱਚ ਮੇਰੇ ਉਹ ਸਿੱਖ ਬ੍ਰਦਰ ਜੋ ਬਹੁਤ ਹੀ ਵੱਡੀਆਂ ਪੋਜੀਸ਼ਨਾਂ ਤੇ ਨੇ, ਮੈਂ ਉਹਨਾਂ ਨੂੰ ਸਜਦਾ ਕਰਦੀ ਹਾਂ ਔਰ ਉਹਨਾਂ ਲਈ ਬਹੁਤ ਹੀ ਖੁਸ਼ ਹਾਂ ਔਰ ਪ੍ਰਾਊਡ ਫੀਲ ਕਰਦੀ ਹਾਂ ਕਿ ਸਿੱਖ ਅੱਜ ਉਸ ਪੋਜੀਸ਼ਨ ਤੇ ਵੀ ਪਹੁੰਚੇ ਨੇ ਜੋ ਉਹ ਬਿਲਕੁਲ ਬਿਲਕੁਲ ਕਾਬਿਲ ਹੁੰਦੇ ਸੀ ਔਰ ਉਹਨਾਂ ਨੇ ਆਪਣੀ ਕਾਬਲੀਅਤ ਨੂੰ ਪ੍ਰੂਫ ਕੀਤਾ ਹੈ, ਚਾਹੇ ਉਹ ਕੋਈ ਵੀ ਕੰਟਰੀ ਹੋਏ। ਤਾਂ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਮੇਰੇ ਸਿੱਖ ਬ੍ਰਦਰਸ ਨੂੰ ਸੁਮੱਤ ਬਖਸ਼ਣ, ਬੁੱਧੀ ਬਖਸ਼ਣ, ਗਿਆਨ ਬਖਸ਼ਣ, ਤਾਂ ਕਿ ਉਹ ਲੜਾਈਆਂ, ਝਗੜਿਆਂ, ਤਲਵਾਰਾਂ, ਬੰਦੂਕਾਂ ਨੂੰ ਛੱਡ ਕੇ ਆਪਣੀ ਉੱਨਤੀ ਦੀ ਤਰਫ ਜਾਣ ਔਰ ਜੋ ਲੋਕ ਆਪਣੀ ਉੱਨਤੀ ਕਰ ਚੁੱਕੇ ਨੇ, ਉਹਨਾਂ ਤੇ ਉਂਗਲ ਨਾ ਉਠਾਣ। ਆਪਣੇ ਫਾਇਦੇ ਲਈ ਅਸੀਂ ਕਿਸੇ ਦੀ ਪੋਜੀਸ਼ਨ ਤੇ ਉਂਗਲ ਉਠਾਈਏ ਤਾਂ ਸਾਡੇ ਕੈਰੈਕਟਰ ਉਹਦੇ 'ਚ ਸਾਫ਼-ਸਾਫ਼ ਝਲਕਦਾ ਹੈ। ਤਾਂ ਅਸੀਂ ਇੱਦਾਂ ਦੀਆਂ ਚੀਜ਼ਾਂ ਨੂੰ ਰੋਕੀਏ ਔਰ ਆਪਣੇ ਜੋ ਭਰਾ ਨੇ ਸਾਡੇ ਅੱਛੀਆਂ ਪੋਜੀਸ਼ਨਾਂ ਤੇ ਨੇ, ਅਸੀਂ ਉਹਨਾਂ ਤੇ ਪ੍ਰਾਊਡ ਫੀਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।